ਮਾਸੂਮ ਸਕੂਲੀ ਵਿਦਿਆਰਥੀਆਂ ਦੀ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਨੇ ਸਕੂਲੀ ਗੱਡੀਆਂ ਦੀ ਚੈਕਿੰਗ ਦਾ ਅਭਿਆਨ ਸ਼ੁਰੂ ਕੀਤਾ ਹੈ ਤੇ ਡੀਸੀ ਦਫ਼ਤਰ ਗੁਰਦਾਸਪੁਰ ਅਤੇ ਟ੍ਰੈਫਿਕ ਪੁਲਿਸ ਬਟਾਲਾ ਵੱਲੋਂ ਪੰਜ ਗੁਰਾਇਆਂ ਅਤੇ ਘੁਮਾਣ ਵਿੱਚ ਪ੍ਰਾਈਵੇਟ ਸਕੂਲਾਂ ਦੀਆਂ ਜਿਹੜੀਆਂ ਬੱਸਾਂ ਨੇ, ਉਸ ਦੇ ਤੌਰ ਤੇ ਗੱਡੀਆਂ ਦੀ ਚੈਕਿੰਗ ਜਿਹੜੀ ਹੈ, ਬੱਸਾਂ ਤੇ ਹੋਰ ਗੱਡੀਆਂ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਬਹੁਤ ਸਾਰੀਆਂ ਗੱਡੀਆਂ ਵਿੱਚ ਖਾਮੀਆਂ ਵੀ ਪਾਈਆਂ ਗਈਆਂ ਨੇ। ਇਹਨਾਂ ਖਾਮੀਆਂ ਵਾਲੀਆਂ ਗੱਡੀਆਂ ਤੇ ਭਾਰੀ ਚਲਾਨ ਕੱਟੇ ਗਏ ਨੇ ਤੇ ਕੁਝ ਇੱਕ ਨੂੰ ਵਾਰਨਿੰਗ ਵੀ ਜਿਹੜੀ ਉਹ ਦਿੱਤੀ ਗਈ ਹੈ ਕਿ ਜੇਕਰ ਇਹ ਗੱਡੀਆਂ ਦੁਬਾਰਾ ਸੜਕ ਤੇ ਨਜ਼ਰ ਆਈਆਂ ਤਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਤੇ ਉੱਥੇ ਹੀ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਦੇ ਅਧਿਕਾਰੀਆਂ ਨੇ ਕਿਹਾ ਹੈ ਕਿ ਬੱਚਿਆਂ ਦੀ ਜਾਨ ਮਾਲ ਦੀ ਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਸੇਫ ਵਹੀਕਲ ਪਾਲਿਸੀ ਦੇ ਤਹਿਤ ਇਹ ਮੁਹਿੰਮ ਚਲਾਈ ਗਈ ਹੈ ਤੇ ਕਿਸੇ ਵੀ ਸਕੂਲ ਦੇ ਪ੍ਰਾਈਵੇਟ ਵਾਹਨ ਨੂੰ ਬਖਸ਼ਿਆ ਨਹੀਂ ਜਾਵੇਗਾ, ਜਿਸ ਨੂੰ ਲੈ ਕੇ ਅੱਜ 20 ਤੋਂ ਜ਼ਿਆਦਾ ਚਲਾਨ ਕੀਤੇ ਗਏ ਨੇ ਤੇ ਮਾੜੀ ਹਾਲਤ ਵਿੱਚ ਨਜ਼ਰ ਆਈਆਂ ਗੱਡੀਆਂ ਦੇ ਚਾਲਕਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਕਿ ਜੇਕਰ 10 ਦਿਨ ਦੇ ਅੰਦਰ ਅੰਦਰ ਗੱਡੀਆਂ ਬਦਲੀਆਂ ਨਾ ਗਈਆਂ ਤਾਂ ਥਾਣੇ ਵਿੱਚ ਬੰਦ ਕਰ ਦਿੱਤੀਆਂ ਜਾਣਗੀਆਂ ਤੇ ਸੰਬੰਧਿਤ ਸਕੂਲਾਂ ਦੇ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਤੇ ਕਹਿਣਾ ਹਰ ਇੱਕ ਸਕੂਲ ਨੂੰ ਸੇਫ ਸਕੂਲ ਵਾਹਨ ਦੀਆਂ ਹਦਾਇਤਾਂ ਪੂਰੀਆਂ ਕਰਨੀਆਂ ਚਾਹੀਦੀਆਂ ਜੀ। ਯੈਲੋ ਕਲਰ ਹੋਣਾ ਚਾਹੀਦਾ, ਕੈਮਰਾ ਲੱਗਾ ਹੋਣਾ ਚਾਹੀਦਾ, first aid kit, female attendant, male attendant, fire fighting ਹੋਣਾ ਚਾਹੀਦਾ। ਸੈਕੰਡਲੀ, ਇਹਦੇ ਵਿੱਚ ਸਪੀਡ ਗਵਰਨਰ ਹੋਣਾ ਚਾਹੀਦਾ, ਰੈਕਸ ਨੀਚੇ ਹੋਣੇ ਚਾਹੀਦੇ ਆ, ਜਿਹੜਾ ਸਟੈਪ ਇੱਕ ਥੱਲੇ ਹੋਣਾ ਚਾਹੀਦਾ, ਜਿਹੜੀ ਪਹਿਲੀ ਸੀਟ ਆ ਉਹ ਪੁੱਠੀ ਹੋਣੀ ਚਾਹੀਦੀ ਆ। ਕੰਡੀਸ਼ਨ ਤੇ ਬਹੁਤ ਜ਼ਿਆਦਾ ਨੇ ਸਰ, ਪਰ ਮੈਂ ਇੰਨੀ ਗੱਲ ਕਹਿਣਾ ਕਿ ਜਿਸ ਤਰ੍ਹਾਂ ਇਹ ਜਿਹੜੀਆਂ ਬੱਸਾਂ ਨੇ, ਇਹ ਇੰਨੀਆਂ ਕੰਡੀਸ਼ਨਾਂ ਪੂਰੀਆਂ ਨਹੀਂ ਕਰਦੇ, ਇਸ ਕਰਕੇ ਇਹਨਾਂ ਦੇ ਹੈਵੀ ਚਲਾਨ ਕੀਤੇ ਜਾ ਰਹੇ ਆ ਸਰ। ਅੱਜ ਆਪਾਂ ਘੁਮਾਣ ਆਏ ਆ ਇੱਥੋਂ ਦੀਆਂ ਬੱਸਾਂ ਦੀ ਕੰਡੀਸ਼ਨ, ਮਤਲਬ ਕਿ ਪਹਿਲਾਂ ਤੇ ਮੈਂ ਸੁਰਿੰਦਰ ਸਰ ਜਿਹੜੇ ਟ੍ਰੈਫਿਕ ਇੰਚਾਰਜ ਨੇ, ਇਹਨਾਂ ਦਾ ਬਹੁਤ thanks ਕਰਨਾ ਸਰ, ਇਹਨਾਂ ਨੇ ਸਾਨੂੰ ਡੀਪ ਏਰੀਏ ਵਿੱਚ ਲਿਆਂਦਾ। ਉਹਦੇ ਨਾਲ ਸਰ ਇਹ ਇੱਕ ਗੱਲੋਂ ਤਾਂ ਬਹੁਤ ਵਧੀਆ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਇੰਨੇ ਹੈਵੀ ਚਲਾਨ ਵੀ ਹੁੰਦੇ ਆ। ਸੈਕੰਡਲੀ ਸਰ, ਇਹਨਾਂ ਵੱਲੋਂ ਆਪਾਂ ਸਕੂਲ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ। ਸਕੂਲ ਪ੍ਰਸ਼ਾਸਨ ਨੇ ਇੰਨੀ ਗੱਲ ਕਹੀ ਹੈ ਕਿ ਆਪਾਂ 15 ਦਿਨ ਦੇ ਵਿੱਚ ਵਿੱਚ ਬੱਸਾਂ ਚੇਂਜ ਕਰ ਲਾਂਗੇ, ਜੇ ਚੇਂਜ ਨਹੀਂ ਕਰਾਂਗੇ ਤੇ ਇਹ ਬੱਸਾਂ ਬੰਦ ਕਰ ਦਿੱਤੀਆਂ। 22 ਚਲਾਨ ਕੀਤੇ ਆ ਜੀ ਅੱਜ ਆਪਾਂ। ਸਰ, ਅਸਰ ਤਾਂ ਕਾਫੀ ਹੋਏਗਾ ਸਰ। ਸਰ, ਤੁਸੀਂ ਦੇਖੋ, ਆਪਾਂ ਤਾਂ ਕੰਟੀਨਿਊ ਕੰਮ ਕਰ ਰਹੇ ਹਾਂ ਸਰ। ਜਿਹੜੇ ਏਰੀਆ ਵਿੱਚ ਜਿਸ ਤਰ੍ਹਾਂ ਫਤਿਹਗੜ੍ਹ ਚੂੜੀਆਂ ਹੋ ਗਿਆ ਜੀ, ਡੇਰਾ ਬਾਬਾ ਨਾਨਕ ਹੋ ਗਿਆ, ਗੁਰਦਾਸਪੁਰ ਲੋਕਲ, ਦੀਨਾਨਗਰ ਸਰ, ਉੱਧਰ ਤਾਂ ਬਹੁਤ ਜ਼ਿਆਦਾ ਕੰਡੀਸ਼ਨਸ ਵਧੀਆ ਨੇ ਸਰ। ਇਹ ਏਰੀਆ ਰਹਿ ਗਿਆ ਸੀ, ਇਹ ਇਸ ਏਰੀਆ ਤੇ ਹੁਣ ਕੰਟੀਨਿਊ ਹੀ ਰਵਾਂਗੇ ਸਰ, ਤੇ ਇੱਧਰ ਵੀ ਚੇਂਜ ਹੋ ਜਾਏਗਾ ਸਰ।
ਕਲੀ ਜਿਹੜੇ ਸ਼ਰਤਾਂ ਨਹੀਂ ਪੂਰੀਆਂ ਕਰਦੇ, ਉਹਨਾਂ ਦੇ ਚਲਾਨ ਕੀਤੇ ਆ ਜੀ। ਅਗਾਂਹ ਇਹਨਾਂ ਨੂੰ ਹਦਾਇਤ ਕੀਤੀ, ਕੁਝ ਸਕੂਲ ਦੇ ਪ੍ਰਿੰਸੀਪਲ ਤੇ ਸਟਾਫ ਦੇ ਜਿਹੜੇ ਹੈਗੇ ਨੇ ਚੇਅਰਮੈਨ ਸਾਹਿਬ, ਉਹਨਾਂ ਨੇ ਟਾਈਮ ਮੰਗਿਆ ਵੀ ਸਾਨੂੰ 10-15 ਦਿਨ ਦਾ ਟਾਈਮ ਦਿਓ, ਜੇ ਵਹੀਕਲ ਅਸੀਂ ਚੇਂਜ ਕਰ ਲੈਂਦੇ ਹਾਂ, ਵਹੀਕਲ ਬਹੁਤ ਮਾੜੇ ਨੇ। ਤੇ ਬੰਦ ਇਹਨਾਂ ਨੂੰ ਇਸ ਕਰਕੇ ਨਹੀਂ ਮੌਕੇ ਤੇ ਕੀਤਾ ਜਾ ਰਿਹਾ ਵੀ ਫਿਰ ਬੱਚਿਆਂ ਲਈ ਬਹੁਤ ਵੱਡੀ ਪ੍ਰੋਬਲਮ ਆਏਗੀ। ਤੇ ਡਰਾਈਵਰਾਂ ਨੂੰ ਹਦਾਇਤ ਕੀਤੀ ਗਈ ਆ ਕਿ ਆਪਣੀ ਲਿਮਟ ਦੀ ਸਪੀਡ ਨਾਲ ਤੇ ਆਪਣੇ ਕੰਡਕਟਰ ਲੇਡੀਜ਼ ਨਾਲ, ਜੇ ਕੋਈ ਲੇਡੀਜ਼ ਬੱਚੇ ਨੇ, ਤੇ ਇਹੋ ਇਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ ਨੇ। ਰਿਸਕ ਹੈ, ਸਾਰਾ ਰਿਸਕ ਹੀ ਹੈ ਜੀ, ਸਾਰਾ ਰਿਸਕ ਹੀ ਹੈ। ਵੇਖੋ, ਜਿਹਦੀ ਪੂਰੀਆਂ ਨਹੀਂ ਕਰਦੇ ਸ਼ਰਤਾਂ ਕੋਈ ਵੀ ਜੀ।